ਅਦਾਕਾਰਾ ਹੀਨਾ ਖਾਨ ਨੇ ਚਾਰ ਜੂਨ ਨੂੰ ਆਪਣੇ ਬੁਆਏਫ੍ਰੈਂਡ Rocky Jaiswal ਨਾਲ ਗੁਪਤ ਢੰਗ ਨਾਲ ਵਿਆਹ ਕਰਵਾ ਲਿਆ, ਜਿਸ ਤੋਂ ਬਾਅਦ ਉਹ ਲਗਾਤਾਰ ਚਰਚਾ ਵਿੱਚ ਰਹਿੰਦੀ ਹੈ। ਇਸ ਦੇ ਨਾਲ ਹੀ ਵਿਆਹ ਤੋਂ ਬਾਅਦ ਅਦਾਕਾਰਾ ਨੂੰ ਪਹਿਲੀ ਵਾਰ ਆਪਣੇ ਪਤੀ ਨਾਲ ਦੇਖਿਆ ਗਿਆ, ਜਿੱਥੇ ਉਹ ਪੈਪਰਾਜ਼ੀ ਦੇ ਕੈਮਰਿਆਂ ਵਿੱਚ ਕੈਦ ਹੋ ਗਈ। ਹੁਣ ਇਸ ਜੋੜੇ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਹਨ। ਦਰਅਸਲ ਹੀਨਾ ਖਾਨ ਤੇ ਉਹਨਾਂ ਦੇ ਪਤੀ Rocky Jaiswal ਜਲਦ ਹੀ ਇੱਕ ਰਿਐਲਿਟੀ ਸ਼ੋਅ ਪਤੀ ਪਤਨੀ ਔਰ ਪੰਗਾ ਵਿੱਚ ਦਿਖਾਈ ਦੇਣਗੇ। ਇਸ ਲਈ ਸ਼ੋਅ ਦੇ ਸੈੱਟ ਤੇ ਨਵੇਂ ਵਿਆਹੇ ਜੋੜੇ ਨੂੰ ਇਕੱਠੇ ਦੇਖਿਆ ਗਿਆ। ਹੀਨਾ ਆਪਣੀ ਵੈਨਿਟੀ ਵੈਨ ਤੋਂ ਬਾਹਰ ਨਿਕਲੀ ਅਤੇ ਉਡੀਕ ਕਰ ਰਹੇ ਪੈਪਰਾਜ਼ੀ ਦਾ ਧੰਨਵਾਦ ਕੀਤਾ। ਫਿਰ ਪੈਪਰਾਜ਼ੀ ਨੇ ਨਵ ਵਿਆਹੇ ਜੋੜੇ ਨੂੰ ਇੱਕ ਦੂਜੇ ਦੇ ਨੇੜੇ ਪੋਜ਼ ਦਿੰਦੇ ਹੋਏ ਕੈਮਰੇ ਵਿੱਚ ਕੈਦ ਕਰ ਲਿਆ। ਇਸ ਬਾਰੇ ਗੱਲ ਕਰਦੇ ਹੋਏ ਅਦਾਕਾਰਾ ਨੇ ਕਿਹਾ, ਅਸੀਂ ਪਤੀ ਪਤਨੀ ਬਣ ਗਏ ਹਾਂ, ਹੁਣ ਥੋੜ੍ਹਾ ਪੰਗਾ ਚਾਹੀਦਾ ਹੈ। ਇਸ ਦੌਰਾਨ ਰੌਕੀ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਹੀਨਾ ਦੇ ਸਿਰ ਤੇ ਕਿਸ ਵੀ ਕੀਤੀ।